ਸਵਾਗਤ ਹੈ ਦੋਸਤੋ, ਅੱਜ ਫੇਰ ਇੱਕ ਬੜੀ ਵਧੀਆ ਨੌਲੇਜੇਬਲ ਵੀਡੀਓ ਲੈ ਕੇ ਹਾਜ਼ਰ ਹਾਂ। ਤੇ ਮੈਂ ਅੱਜ ਖੜਾ ਸੀ ਕਸਬਾ ਇਹ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਦਾ ਪਿੰਡ ਹੈ ਇਹ। ਤੇ ਤੇ ਮੈਂ ਖੜ੍ਹੇ ਹਾਂ ਆਪਾਂ ਘਰ ਵੀਰ ਪਵਿੱਤਰ ਜੀ ਨੇ, ਏ ਆਈ ਵਰਕਰ ਨੇ ਇੱਥੇ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਬਹੁਤ ਹੀ ਵਧੀਆ ਇੱਕ ਜਾਣਕਾਰੀ ਵਾਲੀ ਗੱਲ ਦੱਸਾਂਗੇ। ਜਿਸ ਤਰ੍ਹਾਂ ਵੀਰ ਸਾਨੂੰ ਕਹਿ ਦਿੰਦੇ ਨੇ ਵੀ ਤੁਹਾਡੀ ਫੀਡ ਨਾਲ ਵਾਕਈ ਕੋਈ ਕਿਸੇ ਤਰ੍ਹਾਂ ਦਾ ਪ੍ਰੀਮਿਕਸ ਨਹੀਂ ਪਾਉਣ ਦੀ ਲੋੜ, ਤਾਂ ਉਸ ਦੇ ਇਸੇ ਵਿਸ਼ੇ ਨੂੰ ਮੁੱਖ ਰੱਖ ਕੇ ਆਪਾਂ ਇਹ ਵੀਡੀਓ ਬਣਾਈ ਹੈ। ਤੇ ਖੁਦ ਵਰ ਵੀਰ ਏ ਆਈ ਵਰਕਰ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ, ਮਿਲਦੇ ਹਾਂ ਵੀਰ ਜੀ ਨੂੰ। ਹਾਂਜੀ ਪਵਿੱਤਰ ਜੀ, ਸਤਿ ਸ੍ਰੀ ਅਕਾਲ। ਹਾਂ, ਹੋਰ ਠੀਕ ਹੈ ਵੀਰ ਜੀ?
ਹਾਂਜੀ, ਵਧੀਆ ਸਭ ਜੀ, ਸਤਿ ਸ਼੍ਰੀ ਅਕਾਲ।
ਤੇ ਆਪਾਂ ਵੀਰ ਜੀ ਇਹਨਾਂ ਦੋ ਗਾਵਾਂ ਬਾਰੇ ਗੱਲ ਕਰਨੀ ਸੀ, ਹੈ ਨਾ?
ਹਾਂਜੀ ਹਾਂਜੀ।
ਤੇ ਕਦੋਂ ਤੋਂ ਤੁਸੀਂ ਕੀ ਗੱਲਬਾਤ ਦੱਸਣੀ ਚਾਹੋਗੇ, ਤੁਸੀਂ ਕਦੋਂ ਤੋਂ ਮੈਪਲੀ ਨਾਲ ਜੁੜੇ ਹੋ ਔਰ ਸਾਰੀਆਂ ਗੱਲਾਂ ਹੀ ਕਰਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਦਾ ਆਪਣਾ ਤੁਹਾਡਾ ਪ੍ਰੈਕਟਿਸ ਦਾ ਸੁਧਾਰ ਹੋਇਆ ਤੇ ਤੁਸੀਂ ਇਹਨੂੰ ਕਿੰਨਾ ਕਿੰਨੇ ਦੇਰ ਤੋਂ ਫੀਡ ਪਾ ਰਹੇ ਸੀ, ਕਿਸ ਤਰ੍ਹਾਂ ਇਹਨਾਂ ਦੀ ਪ੍ਰੋਡਕਸ਼ਨ ਰਹੀ ਆ, ਰੀਪਰੋਡਕਸ਼ਨ ਦੁਬਾਰਾ ਕੰਸੈਪਸ਼ਨ ਰੇਸ਼ੋ ਕਿਵੇਂ ਰਹੀ ਆ ਤੇ ਨਾਲ ਕੀ ਕੁਛ ਦਿੱਤਾ ਤੁਸੀਂ?
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਜੀ ਵੀਰੇ, ਆਪਾਂ ਜੀ ਤਕਰੀਬਨ ਛੇ ਮਹੀਨਿਆਂ ਤੋਂ ਮੈਪਲੀ ਫੀਡ ਨਾਲ ਜੁੜੇ ਹਾਂ ਜੀ, ਅਤੇ ਇਹਨਾਂ ਦੋਵਾਂ ਗਾਵਾਂ ਨੂੰ ਆਪਾਂ ਡਰਾਈ ਫੀਡ ਤੋਂ ਸਟਾਰਟ ਕੀਤਾ ਸੀ ਜੀ, ਅਤੇ ਡਰਾਈ ਆਫ ਤੋਂ, ਹਾਂਜੀ ਹਾਂਜੀ।
ਠੀਕ ਹੈ। ਡਰਾਈ ਆਫ ਤੋਂ ਸੂਣ ਤੋਂ ਦੋ ਦੋ ਮਹੀਨੇ ਪਹਿਲਾਂ ਸੂਣ ਤੋਂ,
ਤਕਰੀਬਨ ਢਾਈ ਕੁ ਮਹੀਨੇ ਪਹਿਲਾਂ ਹੀ, ਢਾਈ ਮਹੀਨੇ ਪਹਿਲਾਂ ਸਟਾਰਟ ਕੀਤਾ ਸੀ ਜੀ, ਅਤੇ ਹੁਣ ਅਰਲੀ 'ਤੇ ਆਈਆਂ ਨੇ ਜੀ।
ਢਾਈ ਮਹੀਨੇ ਪਹਿਲਾਂ। ਠੀਕ
ਅਰਲੀ 'ਤੇ ਤਿੰਨ ਮਹੀਨਿਆਂ ਤੋਂ ਆ ਕੋਈ ਗੱਬ ਚੈੱਕ ਪਾਸ ਹੋ ਗਈਆਂ ਨੇ ਜੀ। ਕੰਸੈਪਸ਼ਨ ਰੇਟ ਬਹੁਤ ਗੁੱਡ ਰਿਹਾ, ਕੋਈ ਐਕਸਟਰਾ ਕੋਈ ਵੀ ਪ੍ਰੀ ਮਿਕਸ ਵਗੈਰਾ ਕੁਝ ਨਹੀਂ ਦਿੱਤਾ ਜੀ, ਅਤੇ ਇੱਕ ਇੱਕ ਸਟਾਰ ਨਾਲ ਇਹ ਦੋਵੇਂ ਕਨਸੀਵ ਕੀਤੀਆਂ ਨੇ ਜੀ।
ਠੀਕ ਹੈ ਠੀਕ ਹੈ। ਪ੍ਰੋਡਕਸ਼ਨ ਪਿਛਲੇ ਸੂਏ ਨੂੰ ਕੁਛ ਫਰਕ ਲੱਗਿਆ ਲੱਗਿਆ ਤੁਹਾਨੂੰ?
ਪ੍ਰੋਡਕਸ਼ਨ ਹਾਂਜੀ ਹਾਂਜੀ, ਤਕਰੀਬਨ ਚਾਰ ਪੰਜ ਲੀਟਰ ਦਾ ਇੱਕ ਪਸ਼ੂ ਦਾ ਫਰਕ ਪਿਆ ਜੀ।
ਕਿੰਨਾ ਕੁ ਫਰਕ ਪਿਆ ਜੀ? ਠੀਕ ਹੈ।
ਹਾਂਜੀ ਹਾਂਜੀ।
ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੀਮਿਕਸ ਨਹੀਂ ਦਿੱਤਾ?
ਕੋਈ ਵੀ ਨਹੀਂ ਜੀ, ਸਿਰਫ ਇਕੱਲੀ ਡੀਵਰਮਿੰਗ ਕੀਤੀ ਆ, ਹੋਰ ਕੋਈ ਮੈਡੀਸਨ ਵੀ ਨਹੀਂ ਦਿੱਤੀ।
ਠੀਕ ਹੈ, ਚਲੋ ਉਹ ਤਾਂ ਜ਼ਰੂਰੀ ਹੈ। ਠੀਕ ਹੈ। ਬਹੁਤ ਸਾਰੇ ਫਾਰਮਰ ਵੀਰਾਂ ਦੇ ਸਾਨੂੰ ਇਹੀ ਸਵਾਲ ਹੁੰਦੇ ਨੇ, ਵਾਰ-ਵਾਰ ਪੁੱਛਦੇ ਨੇ। ਇੱਕ ਇਹ ਦੇਖੋ ਤੁਹਾਡੀ ਜਰਸੀ ਹੈ ਨਾ, ਇੱਕ ਇਹ ਐਚ ਐਫ ਹੈ।
ਹਾਂਜੀ ਹਾਂਜੀ। ਐਚ ਐਫ।
ਇਹ ਤੁਸੀਂ ਡਰਾਈ ਤੋਂ ਆਪਣੇ ਨਾਲ ਜੋੜੇ ਨੇ ਮੈਪਲੀ ਫੀਡ 'ਤੇ, dry off transaction fresh early ਇਸ ਤਰ੍ਹਾਂ ਹੀ ਪਾਏ ਨੇ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਔਰ ਹੁਣ ਆਪਾਂ ਗੱਲ ਕਰਨੀ ਚਾਹਾਂਗੇ ਤੁਹਾਡੀ, ਜਿਵੇਂ ਤੁਸੀਂ ਪ੍ਰੈਕਟਿਸ ਕਰਦੇ ਹੋ, ਏ ਆਈ ਵਰਕਰ ਹੋ ਇੱਧਰ, ਠੀਕ ਹੈ।
ਜੀ ਹਾਂਜੀ।
ਜਦੋਂ ਤੋਂ ਤੁਸੀਂ ਮੈਪਲੀ ਨਾਲ ਜੁੜੇ ਹੋ, ਤੁਹਾਨੂੰ ਕੁਛ ਸੁਧਾਰ ਲੱਗਿਆ ਆਪਣੇ ਕੰਮ ਵਿੱਚ?
ਵੀਰ ਜੀ ਬਹੁਤ ਜ਼ਿਆਦਾ, ਤਕਰੀਬਨ ਜਿੰਨੇ ਕੁ ਆਪਣੇ ਨਾਲ ਸਮਾਲ ਡੇਅਰੀ ਫਾਰਮ ਵਾਲੇ ਜੁੜੇ ਹੋਏ ਆ, ਉਹਨਾਂ ਨੂੰ ਵੀ ਤਕਰੀਬਨ ਤਕਰੀਬਨ ਆਪਣੇ ਕੋਲ ਅੱਸੀ ਪਰਸੈਂਟ ਸਾਰੇ ਸੈਟਿਸਫਾਈਡ ਨੇ ਜੀ, ਜਿਹੜੀ ਆਪਣੀ ਦੁਬਾਰਾ ਤੁਹਾਡੇ ਨਾਲ ਜੁੜ ਕੇ ਮੈਨੂੰ ਨੌਲੇਜ ਵੀ ਮਿਲੀ ਹੈ, ਅਤੇ ਬਾਕੀ ਪਸ਼ੂਆਂ ਦੇ ਇਲਾਜ ਵੀ ਠੀਕ ਵੀਰੇ, ਐਨ ਤਕਰੀਬਨ ਘੱਟ ਮੈਡੀਸਨ ਨਾਲ ਹੀ ਹੋ ਜਾਂਦੇ ਨੇ, ਕੋਈ ਜ਼ਿਆਦਾ।
ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ। ਦੇਖੋ ਮੈਡੀਸਨ ਦੀ ਜ਼ਰੂਰਤ ਹੀ ਨਹੀਂ ਪੈਂਦੀ ਨਾ, ਜਿੱਥੇ ਫੀਡ ਚੱਲਦੀ ਹੈ ਉਹਨਾਂ ਦਾ ਇਮਿਊਨ ਸਿਸਟਮ ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਪਵਿੱਤਰ, ਤੁਹਾਡੇ ਕੋਲੇ ਕਿਸ ਤਰ੍ਹਾਂ ਦੇ ਆਪਣੇ ਸੀਮਨ ਅਵੇਲੇਬਲ ਹੁੰਦੇ ਨੇ? ਜੇ ਤੁਹਾਡੇ ਨੇੜੇ ਦਾ ਕੋਈ ਆਪਣਾ ਵੀਰ ਵੀਡੀਓ ਦੇਖਦਾ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕੇ, ਕਿਉਂ ਇਹ ਵੀ ਬੜੀ ਵੱਡੀ ਪ੍ਰੋਬਲਮ ਹੈ।
ਜੀ ਵੀਰੇ।
ਸਾਨੂੰ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ ਫਾਰਮਰਾਂ ਦੀਆਂ ਵੀ ਸਾਨੂੰ ਜੀ ਵਧੀਆ ਸੀਮਨ ਨਹੀਂ ਮਿਲਦਾ ਕਿਤੋਂ।
ਆਪਣੇ ਕੋਲ
ਤਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਪਹਿਲਾਂ, ਆਪਾਂ ਬੈਠੇ ਸੀ ਤਾਂ ਤੁਸੀਂ ਦੱਸਿਆ ਵੀ ਬਹੁਤ ਵਧੀਆ ਤੁਸੀਂ ਕੁਆਲਿਟੀ ਸਟੈਂਡਰਡ ਦੇ ਤੁਸੀਂ ਸੀਮਨ ਯੂਜ ਕਰਦੇ ਹੋ, ਤਾਂ ਉਹ ਪਲੀਜ਼ ਦੱਸੋ ਆਪਣੇ ਫਾਰਮਰਾਂ ਨੂੰ ਤਾਂ ਕਿ ਤੁਹਾਡੇ ਨਾਲ।
ਹਾਂਜੀ ਹਾਂਜੀ। ਹਾਂਜੀ ਵੀਰੇ। ਆਪਣੇ ਕੋਲ ਸੈਗ ਦੇ ਜੀ, ਡੈਨਮਾਰਕ ਦੇ ਤਕਰੀਬਨ ਇੰਪੋਰਟਡ ਸਾਰੇ ਬੁੱਲ ਮਿਲ ਜਾਂਦੇ ਆ ਜੀ, ਅਤੇ ਸੈਕਸਡ ਤਕਰੀਬਨ ਏ ਵੀ ਐਸ, ਸੈਗ ਅਤੇ ਵਰਲਡ ਵਾਈਡ ਦੇ ਜੀ।
ਹਾਂਜੀ। ਠੀਕ ਹੈ।
ਆਪਾਂ ਤ ਇਹ ਤਿੰਨੇ ਕੰਪਨੀਆਂ ਦੇ ਯੂਜ਼ ਕਰਦੇ ਹਾਂ ਜੀ। ਅਤੇ ਮੱਝਾਂ ਦੇ ਵਿੱਚ ਆਪਣੇ ਕੋਲ ਹਿਸਾਰ ਵੀ ਬਾਨੋ ਵਗੈਰਾ ਅਤੇ ਸੈਗ ਦੇ, ਏ ਵੀ ਐਸ ਦੇ ਤਕਰੀਬਨ ਸਾਰੇ ਹੁੰਦੇ ਆ ਜੀ।
ਠੀਕ ਹੈ। ਠੀਕ ਹੈ। ਪਵਿੱਤਰ ਵੀਰ, ਜੇ ਤੁਹਾਡੇ ਨਾਲ ਕੋਈ ਇੱਧਰਲਾ ਫਾਰਮਰ ਆਪਣੀ ਵੀਡੀਓ ਦੇਖਦਾ ਹੈ ਨਾ, ਜੁੜਦਾ, ਉਹ ਤਾਂ ਸੰਪਰਕ ਕਰਨਾ ਚਾਹੂਗਾ ਤਾਂ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ, ਨਾਲੇ ਤੁਸੀਂ ਆਪਣਾ ਇਹਨਾਂ ਗਾਵਾਂ ਦਾ ਜੇ ਕੋਈ ਐਕਸਪੀਰੀਅੰਸ ਤੁਹਾਡੇ ਨਾਲ ਪੁੱਛਣਾ ਚਾਹੇ ਤਾਂ ਉਹ ਦੱਸ ਸਕਦੇ ਹੋ।
ਹਾਂਜੀ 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 ਵੀਰੇ, ਆਪਣਾ ਮੋਬਾਈਲ ਨੰਬਰ ਹੈ ਜੀ ਪਚਾਨਵੇਂ ਨੌ ਸੌ ਬਾਈ ਚੁਰਾਨਵੇਂ ਤਿੰਨ ਸੌ ਤਿੰਨ, ਨਾਮ ਪਵਿੱਤਰ ਸਿੰਘ ਅਤੇ ਪਿੰਡ ਘੱਗਾ ਜੀ।
ਹਾਂਜੀ, ਠੀਕ ਹੈ। ਚੁਰਾਨਵੇਂ ਨੌ ਸੌ ਬਾਈ ਪਚਾਨਵੇਂ ਨੌ ਸੌ ਬਾਈ, ਸੋਰੀ।
ਪਚਾਨਵੇਂ ਨੌ ਸੌ ਬਾਈ ਜੀ, ਹਾਂਜੀ, ਚੁਰਾਨਵੇਂ ਤਿੰਨ ਸੌ ਤਿੰਨ।
ਠੀਕ ਹੈ ਜੀ।
ਠੀਕ ਹੈ,
ਠੀਕ ਹੈ ਜੀ। ਵੀਡੀਓ ਵਿੱਚ ਜੋ ਵੀ ਵੀਰ ਜੁੜੇ ਨੇ, ਧੰਨਵਾਦ ਸਭ ਦਾ, ਧੰਨਵਾਦ ਪਵਿੱਤਰ ਜੀ।
ਓਕੇ ਜੀ।
ਅਤੇ ਇਹ ਆਪਣਾ ਇਕੱਲਾ ਇਹ ਨਹੀਂ ਸੀਗਾ ਵੀ ਆਪਾਂ ਮੈਪਲੀ ਦੀ ਐਡ ਕਰਨੀ ਆ ਤਾਂ ਵੀਡੀਓ ਬਣਾਈ ਆ, ਆਪਾਂ ਇਹ ਦੱਸਣ ਲਈ ਬਣਾਈ ਆ ਜਿਸ ਤਰ੍ਹਾਂ ਇਹਨਾਂ ਦੀ ਮੈਨੇਜਮੈਂਟ ਆ। ਦੇਖੋ, ਪਾਣੀ ਵੀ ਇਹਨਾਂ ਨੇ ਚੌਵੀ ਘੰਟੇ ਲਾ ਰੱਖਿਆ ਇਹਨਾਂ ਨੂੰ, ਇਸ ਤਰ੍ਹਾਂ ਹੀ ਚਾਹੀਦੀ ਹੈ। ਮੈਨੇਜਮੈਂਟ ਵੀ ਜ਼ਰੂਰੀ ਹੈ ਔਰ ਫੇਰ ਹੀ ਆਪਣੀ ਫੀਡ ਦਾ ਤੁਹਾਨੂੰ ਵਧੀਆ ਰਿਜ਼ਲਟ ਮਿਲਣਾ। ਬ ਜੇ ਤੁਸੀਂ ਚਾਹੁੰਦੇ ਹੋ ਜਿਸ ਤਰ੍ਹਾਂ ਦੇ ਅਸੀਂ ਦੱਸਦੇ ਹਾਂ ਵੀ ਕਿਸ ਤਰ੍ਹਾਂ ਦੀ ਪਰਫੋਰਮੈਂਸ ਹੋ, ਜੇ ਉਸ ਤਰ੍ਹਾਂ ਦੀ ਪਰਫੋਰਮੈਂਸ ਫੀਡ ਤੋਂ ਲੈਣੀ ਚਾਹੁੰਦੇ ਹੋ ਤਾਂ ਮੈਨੇਜਮੈਂਟ ਵੀ ਜ਼ਰੂਰੀ ਹੈ। ਅਤੇ ਔਰ ਡਰਾਈ ਫੀਡ ਤੋਂ ਪਸ਼ੂ ਜੋੜਨਾ ਜ਼ਰੂਰੀ ਹੈ। ਕਿਸੇ ਤਰ੍ਹਾਂ ਦਾ ਕੋਈ ਪ੍ਰੀਮਿਕਸ ਪਾਉਣ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦਾ ਹੋਰ ਸਪਲੀਮੈਂਟ ਪਾਉਣ ਦੀ ਲੋੜ ਨਹੀਂ। ਅਤੇ ਇਹਨਾਂ ਦਾ ਇਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਵੀਰ ਪਵਿੱਤਰ ਜੀ ਨੂੰ। ਅਤੇ ਅੱਗੇ ਵੀ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕੋਈ ਵੀਰ ਕਿਸੇ ਤਰ੍ਹਾਂ ਦਾ ਕੋਈ ਸਵਾਲ ਹੈ ਤਾਂ ਕਮੈਂਟ 'ਚ ਦਾ ਕਰ ਸਕਦੇ ਹੋ ਤੁਸੀਂ। ਜ਼ਿਆਦਾ ਗੱਲ ਕਿਸੇ ਨੇ ਪੁੱਛਣੀ ਆ, ਆਪਣਾ ਪਵਿੱਤਰ ਜੀ ਨੇ ਆਪਣਾ ਨੰਬਰ ਦੇ ਦਿੱਤਾ, ਤੁਸੀਂ ਆਪਾਂ ਉਹ ਸਕਰੀਨ 'ਤੇ ਜਾਂ ਸੋਰੀ ਟਾਈਟਲ 'ਚ ਵੀ ਆਪਾਂ ਪਾ ਦੇਵਾਂਗੇ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ ਜੀ।